ਅਖੇ ਇਹ ਤਾਂ ਬਜ਼ੁਰਗ ਨੇ, ਇਹ ਨਹੀਂ ਪਹੁੰਚ ਸਕਣਗੇ ਉੱਪਰ। ਦੋਸਤੋ, ਜਦੋਂ ਅਸੀਂ ਪਾਕਿਸਤਾਨ ਦੇ ਪੰਜਾ ਸਾਹਿਬ 'ਚ ਵਲੀ ਕੰਧਾਰੀ ਦੀ ਮਜ਼ਾਰ ਤੇ ਜਾ ਰਹੇ ਸੀ ਨਾ, 3 ਕਿਲੋਮੀਟਰ ਉੱਪਰ ਨੂੰ ਚੜ੍ਹਾਈ ਸੀਗੀ। ਜਦੋਂ ਅਸੀਂ ਜਾਣ ਲੱਗੇ ਤਾਂ ਜਿਹੜੇ ਸਾਡੇ ਨਾਲ ਨੌਜਵਾਨ ਭੈਣਾਂ ਭਰਾ ਸੀ, ਉਹ ਕਹਿੰਦੇ ਵੀ ਇਹ ਜਿਹੜੇ ਵਿਚਾਰੇ ਬਜ਼ੁਰਗ ਆਪਣੇ ਨਾਲ ਜਾਂਦੇ ਆ ਨਾ, ਭਾਵੇਂ ਅਸੀਂ ਨੌਜਵਾਨ ਥੋੜ੍ਹੇ ਹੀ ਸੀ, ਵੱਡੀ ਗਿਣਤੀ ਬਜ਼ੁਰਗ ਹੀ ਸੀ, ਕਹਿੰਦੇ ਇਹਨਾਂ ਬਜ਼ੁਰਗਾਂ ਤੋਂ ਨਹੀਂ ਚੜ੍ਹਿਆ ਜਾਣਾ ਇੰਨਾ ਜ਼ਿਆਦਾ ਉੱਪਰ, ਕਹਿੰਦੇ ਇਹ ਤਾਂ ਰਾਹ ਵਿੱਚੋਂ ਹੀ ਵਾਪਸ ਆਉਣਗੇ। ਪਰ ਅਸੀਂ ਉਦੋਂ ਸਾਰੇ ਹੀ ਹੈਰਾਨ ਰਹਿ ਗਏ ਜਦੋਂ ਅਸੀਂ ਦੇਖਿਆ ਕਿ ਜਿਹੜੇ ਬਜ਼ੁਰਗ ਸੀ ਉਹ ਤਾਂ ਉੱਪਰ ਚਲੇ ਵੀ ਗਏ ਤੇ ਅਸੀਂ ਜਿਹੜੇ ਨੌਜਵਾਨ ਸੀ, ਅਸੀਂ ਰਾਹਾਂ ਵਿੱਚ ਸਾਹ ਲੈ ਲੈ ਕੇ ਗਏ। ਪਤਾ ਨਹੀਂ ਕਿੰਨੇ ਵਾਰੀ ਅਸੀਂ ਰਾਹ ਵਿੱਚ ਰੁਕ ਰੁਕ ਕੇ ਸਾਹ ਲਿਆ। ਤੇ ਸਾਡੇ ਨਾਲ ਕੁਝ ਜਿਹੜੇ ਨੌਜਵਾਨ ਸੀਗੇ ਨਾ, ਉਹ ਰਾਹ ਵਿੱਚੋਂ ਹੀ ਵਾਪਸ ਆ ਗਏ। ਕਹਿੰਦੇ ਸਾਥੋਂ ਉੱਪਰ ਨਹੀਂ ਚੜ੍ਹਿਆ ਜਾਂਦਾ, ਸਾਡਾ ਬਹੁਤ ਸਾਹ ਚੜ੍ਹ ਗਿਆ, ਸਾਡਾ ਤਾਂ ਸਾਹ ਰੁਕ ਰਿਹਾ ਤੇ ਸਾਡੇ ਤੋਂ ਉੱਪਰ ਨਹੀਂ ਜਾਇਆ ਜਾਣਾ ਹੋਰ, ਅਸੀਂ ਤਾਂ ਵਾਪਸ ਨੀਚੇ ਹੀ ਚੱਲੇ ਹਾਂ। ਤੇ ਜਦੋਂ ਅਸੀਂ ਮਜ਼ਾਰ ਦੇ ਉੱਪਰ ਪਹੁੰਚੇ, ਹਲੇ ਅਸੀਂ ਐਂਟਰੀ ਕਰ ਰਹੇ ਸੀ ਕਿ ਜਿਹੜੇ ਬਜ਼ੁਰਗ ਸੀ ਉਹ ਸਾਹ ਲੈ ਕੇ ਉੱਥੇ ਘੰਟਾ ਘੰਟਾ ਤੇ ਵਾਪਸ ਵੀ ਆਈ ਜਾਣ। ਮੈਂ ਉਦੋਂ ਸੋਚ ਰਹੀ ਸੀ ਵੀ ਅਸੀਂ ਕਿਹੋ ਜਿਹੇ ਨੌਜਵਾਨ ਆ ਵੀ ਉੱਪਰ ਜਾਣ ਵਾਸਤੇ ਮਜ਼ਾਰ ਤੇ ਅਸੀਂ ਤੁਰੇ ਤਾਂ ਸਾਰੇ ਇਕੱਠੇ ਹੀ ਸੀ, ਪਰ ਅਸੀਂ ਜਿਹੜੇ ਨੌਜਵਾਨ ਸੀ ਅਸੀਂ ਸਾਹ ਲੈ ਲੈ ਕੇ ਮਸਾਂ ਪਹੁੰਚੇ ਤੇ ਜਿਹੜੇ ਬਜ਼ੁਰਗ ਸੀਗੇ, ਬਹੁਤ ਜ਼ਿਆਦਾ ਹੀ ਬਜ਼ੁਰਗ ਸੀ, ਉਹ ਉੱਥੇ ਜਾ ਕੇ ਵੀ ਵਾਪਸ ਆ ਗਏ। ਤੇ ਆਹ ਦੇਖੋ ਇੱਧਰ ਸਾਡੇ ਭੂਆ ਜੀ ਕਹਿੰਦੇ ਮੈਂ ਨਹੀਂ ਜਾਣਾ ਉੱਪਰ, ਮੈਥੋਂ ਨਹੀਂ ਤੁਰਿਆ ਜਾਂਦਾ। ਉਹ ਤਾਂ ਭਾਈ ਰਾਹ ਵਿੱਚ ਹੀ ਬਹਿ ਗਏ। ਫੁੱਫੜ ਜੀ ਕਹਿੰਦੇ ਮੈਂ ਤਾਂ ਲੈ ਕੇ ਹੀ ਜਾਣਾ। ਦੋਹਾਂ ਵਿੱਚ ਨੋਕ ਝੋਕ ਚੱਲਦੀ ਰਹੀ, ਪਰ ਆਖਰ ਫੁੱਫੜ ਜੀ ਕਾਮਯਾਬ ਹੋ ਗਏ, ਭੂਆ ਜੀ ਨੂੰ ਉੱਪਰ ਮਜ਼ਾਰ ਤੇ ਲੈ ਹੀ ਗਏ। ਜਿਵੇਂ ਜਿਵੇਂ ਅਸੀਂ ਉੱਪਰ ਚੜ੍ਹ ਰਹੇ ਸੀ ਨਾ, ਇੱਕ ਤਾਂ ਚੜ੍ਹਾਈ ਨਾਲ ਸਾਡਾ ਸਾਹ ਫੁੱਲ ਰਿਹਾ ਸੀ, ਉੱਪਰੋਂ ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਵਾਰੀ-ਵਾਰੀ ਪਾਣੀ ਦੀ ਪਿਆਸ ਲੱਗਦੀ ਸੀ। ਤੇ ਆਹ ਦੇਖੋ ਤੁਸੀਂ, ਛੋਟੇ-ਛੋਟੇ ਬੱਚੇ ਰਾਹਾਂ ਵਿੱਚ ਬੈਠੇ ਸੀ ਜਿਹੜੇ ਪਾਣੀ ਦੀ ਸੇਵਾ ਕਰ ਰਹੇ ਸੀ। ਸਾਡੇ ਭੈਣਾਂ ਭਰਾ ਉਹਨਾਂ ਤੋਂ ਖੁਸ਼ ਹੋ ਕੇ ਉਹਨਾਂ ਨੂੰ ਕੁਝ ਨਾ ਕੁਝ ਆਰਥਿਕ ਸਹਾਇਤਾ ਦਿੰਦੇ ਗਏ। ਇਹ ਛੋਟੇ-ਛੋਟੇ ਮਾਸੂਮ ਬੱਚੇ ਬਹੁਤ ਜ਼ਿਆਦਾ ਪਿਆਰੇ ਸੀ ਤੇ ਪਿਆਰੀਆਂ ਪਿਆਰੀਆਂ ਗੱਲਾਂ ਕਰ ਰਹੇ ਸੀ। ਹੁਣ ਇੱਕ ਚੀਜ਼ ਤੁਸੀਂ ਹੋਰ ਦੇਖੋ ਕਿ ਪਾਕਿਸਤਾਨ ਦੀ ਸਰਕਾਰ ਨੇ ਸਾਡੇ ਵਾਸਤੇ ਬਹੁਤ ਜ਼ਿਆਦਾ ਪੁਖਤਾ ਪ੍ਰਬੰਧ ਕੀਤੇ ਹੋਏ ਸੀ ਸਾਡੀ ਸੁਰੱਖਿਆ ਨੂੰ ਲੈ ਕੇ। ਜਦੋਂ ਅਸੀਂ ਉੱਪਰ ਜਾ ਰਹੇ ਸੀ, ਸਾਡੇ ਨਾਲ ਨਾਲ ਇੱਕ ਪਾਸੇ ਪੁਲਿਸ ਫੋਰਸ ਚੱਲ ਰਹੀ ਸੀ ਸਾਡੀ ਸੁਰੱਖਿਆ ਦੇ ਲਈ ਤੇ ਨਾਲ ਨਾਲ ਹੀ ਸਾਨੂੰ ਸਿਹਤ ਦੀ ਕੋਈ ਪ੍ਰੋਬਲਮ ਨਾ ਆ ਜਾਵੇ, ਸਿਹਤ ਦੀ ਮੁੱਢਲੀ ਸਹਾਇਤਾ ਦੇਣ ਵਾਸਤੇ ਸਾਡੇ ਨਾਲ ਇੱਕ ਡਾਕਟਰਾਂ ਦੀ ਟੀਮ ਵੀ ਚੱਲ ਰਹੀ ਸੀ ਕਿ ਜੇਕਰ ਕਿਸੇ ਬੰਦੇ ਨੂੰ ਅਚਾਨਕ ਸਿਹਤ ਦੀ ਕੋਈ ਸਮੱਸਿਆ ਆਉਂਦੀ ਆ ਤਾਂ ਉਹ ਡਾਕਟਰ ਉਹਨੂੰ ਤੁਰੰਤ ਮੁੱਢਲੀ ਸਹਾਇਤਾ ਦੇ ਸਕਣ। ਲਓ ਜੀ, ਸਾਡੇ ਭੂਆ ਜੀ ਦਾ ਵੀ ਗਰਮੀ ਨਾਲ ਬੀਪੀ ਹਾਈ ਹੋ ਗਿਆ ਤੇ ਆ ਕੇ ਡਾਕਟਰ ਸਾਹਿਬ ਨੂੰ ਚੈੱਕ ਕਰਾ ਰਹੇ ਆ, ਡਾਕਟਰ ਸਾਹਿਬ ਮੇਰਾ ਬੀਪੀ ਚੈੱਕ ਕਰੋ। ਗਰਮੀ ਤਾਂ ਸੱਚਮੁੱਚ ਹੀ ਬਹੁਤ ਜ਼ਿਆਦਾ ਸੀ ਉੱਥੇ, ਪਰ ਸਫ਼ਰ ਬਹੁਤ ਜ਼ਿਆਦਾ ਆਨੰਦਮਈ।
On top.